ਜਿਹੜੀ ਇਹ 2 ਦਿਨ ਹੋ ਗਏ ਤਕਰੀਬਨ ਬਰਸਾਤ ਪੈਂਦੀ ਆ, ਤੇ ਉਹਦਾ ਜਿਹੜਾ ਆਲੂਆਂ ਦੀ ਫਸਲ ਹੈ, ਉਹਦੇ ਉੱਤੇ ਬਹੁਤ ਭਾਰੀ ਅਸਰ ਹੋਇਆ। ਆਹ ਦੇਖੋ, ਜੇ ਤੁਹਾਨੂੰ ਦਿਖਾਵਾਂ, ਕਿਉਂਕਿ ਵਿੱਚ ਤਾਂ ਵੜਿਆ ਨਹੀਂ ਜਾਂਦਾ, ਸਾਰਾ ਗਿੱਲਾ ਇਹ, ਬਹੁਤ ਜ਼ਿਆਦਾ ਕਾਫੀ ਨੁਕਸਾਨ ਹੋਇਆ, ਕਿਉਂਕਿ ਇਹਦੇ ਨਾਲ ਨਾਲ ਗੜੇ ਵੀ, ਗੋਲੇ ਜਿਹਨੂੰ ਬਰਫ਼ ਵਾਲੇ, ਉਹ ਵੀ ਪਏ ਨੇ ਨਾਲ ਕਾਫੀ। ਤੇ ਉਹਦੇ ਕਰਕੇ ਵੀ ਇਹ ਬਿਲਕੁਲ ਜਿਹੜੇ ਥੱਲੇ ਟਾਹਣੀਆਂ ਨੇ, ਉਹ ਵੀ ਬਿਲਕੁਲ ਐਨ ਇਹਦੇ ਜਿਹੜੇ ਪੌਦੇ ਨੇ, ਉੱਪਰਲੇ ਟੂਸੇ ਨੇ, ਉਹ ਸਾਰੇ ਖਰਾਬ ਹੋ ਗਏ। ਕਾਫੀ ਤੋੜ ਭੰਨ ਹੋਈ ਹੈ ਇਹਦੀ ਮੀਂਹ ਦੇ ਨਾਲ। ਮੀਂਹ ਬਹੁਤ ਤੇਜ਼ ਸੀ। ਆਹ ਜਿੰਨੀ ਤੁਸੀਂ ਜਗ੍ਹਾ ਦੇਖ ਰਹੇ ਹੋ ਥੱਲੇ, ਇਹ ਪੂਰੀ ਡੁੱਬੀ ਹੋਈ ਸੀ। ਜਿਹੜੇ ਆਲੂਆਂ ਦੇ ਪੱਤੇ, ਬਸ ਕੋਈ ਕੋਈ ਪੱਤਾ ਦਿਸਦਾ ਸੀ ਜਿਹੜੇ ਟੂਸੇ ਤੇ ਆਲੂਆਂ ਦੇ। ਤੇ ਇਹ ਜਿਹੜੇ ਆਪਣੇ ਆਲੂ ਨੇ, ਇਹਨਾਂ ਦੇ ਅੱਜ ਉੱਪਰੋਂ ਟਾਹਣੀਆਂ ਵੱਢਣੀਆਂ ਸੀ, ਜਿਹੜੇ ਆਪਣੇ ਪੌਦਿਆਂ ਦੇ ਉੱਤੇ ਜਿਹੜੇ ਬੇਲਾਂ ਨੇ, ਉਹ ਬੇਲਾਂ ਨੂੰ ਅੱਜ ਵੱਢਣਾ ਸੀ। ਤੇ ਕੱਲ੍ਹ ਮੀਂਹ ਪੈ ਗਿਆ, ਸਾਰਾ ਕੁਛ ਸਿਸਟਮ ਕਰਿਆ ਹੋਇਆ ਸੀ, ਬੰਦੇ ਦਾਤੀਆਂ ਦੇ ਨਾਲ ਵੱਢਣੇ ਸੀ। ਉਹਦੇ ਕਾਰਨ ਕਰਕੇ ਹੁਣ ਤਕਰੀਬਨ ਵੀ ਹਫ਼ਤਾ 10 ਦਿਨ ਇਹਨਾਂ ਨੇ ਬੱਤ ਨਹੀਂ ਆਉਣਾ, ਤੇ ਹਫ਼ਤਾ 10 ਦਿਨ ਤਕਰੀਬਨ ਲੱਗ ਹੀ ਜਾਣੇ ਆ। ਤੇ ਆਪਣੇ ਇਹ ਬੀ ਵਾਲੇ ਆਲੂ ਸੀ, ਉਹਦੇ ਕਰਕੇ ਕਾਫੀ ਪ੍ਰੋਬਲਮ ਹੋ ਗਈ, ਕਿਉਂਕਿ ਇਹ ਬਿਲਕੁਲ ਹੁਣ ਪੱਟਣ ਦੇ ਬੱਤ ਦੇ ਪੂਰੇ ਬਿਲਕੁਲ ਐਨ ਬਸ ਤਿਆਰੀ ਸੀ ਇਹਨਾਂ ਦੀ ਪੱਟਣ ਦੀ। ਦੇਖੋ, ਜਿਹੜੇ ਦੂਸਰੇ ਪਾਸੇ ਨੇ ਆਪਣੇ, ਇਹ ਵੀ ਦੇਖ ਲਓ ਤੁਸੀਂ, ਬਿਲਕੁਲ ਐਨ ਥੱਲੇ ਵਿਛਾਏ ਪਏ ਨੇ। ਬਹੁਤ ਜ਼ਿਆਦਾ ਨੁਕਸਾਨ ਹੋਇਆ। ਪਾਣੀ ਦੇਖੋ ਕਿਵੇਂ ਖੜ੍ਹਾ, ਅਜੇ ਵੀ ਪਾਣੀ ਇਹਦੇ ਵਿੱਚ ਕਾਫੀ ਹੱਦ ਤੱਕ ਖੜ੍ਹਾ। ਥੋੜ੍ਹਾ ਜਿਹਾ ਪਾਣੀ ਖਾਧਾ ਇਹਨੇ, ਪਰ ਜ਼ਿਆਦਾ ਨਹੀਂ। ਆਹ ਤੁਹਾਨੂੰ ਦਿਖਾ ਰਿਹਾ ਮੈਂ ਅੱਗੇ ਵੀ ਉੱਧਰ ਜਿਹੜੇ ਆਪਣੇ ਦੂਸਰੇ ਆਹ ਆਲੂ ਨੇ, ਇਹ ਆਪਣੇ ਹੈਗੇ ਨੇ ਰਾਸ਼ਨ ਵਾਲੇ ਆਲੂ। ਬਹੁਤ ਸੋਹਣਾ ਆਲੂ ਸੀ ਇਹ, ਜਿਹੜਾ ਲੇਟ ਸੀ ਆਪਣਾ ਉਹ ਹੈ ਇਹ। ਦੇਖੋ ਵੀ ਇਹਦੇ ਤੇ ਕਿੰਨਾ ਅਸਰ ਹੋਇਆ, ਇਹ ਵੀ ਬਿਲਕੁਲ ਐਂ ਥੱਲੇ ਵਿਛੇ ਪਏ ਨੇ ਜਿਹੜੀਆਂ ਇਹਦੇ ਬੇਲਾਂ ਨੇ। ਕਾਫੀ ਨੁਕਸਾਨ ਹੋਇਆ ਇਹਦਾ ਵੀ ਨਾਲ। ਸਾਰੇ ਤਕਰੀਬਨ ਜਿੰਨੇ ਵੀ ਆਲੂ ਵਾਲੇ ਭਾਈ ਨੇ, ਸਾਰਿਆਂ ਦਾ ਨੁਕਸਾਨ ਹੋਇਆ। ਕੋਈ ਪੱਟਦਾ ਸੀ, ਕਿਸੇ ਨੇ ਪੱਟਣੇ ਤੇ ਕਿਸੇ ਨੇ ਕੋਈ ਬੇਲਾਂ ਵੱਢਣੀਆਂ ਸੀ ਆਲੂਆਂ ਦੀਆਂ। ਆਹ ਦੇਖੋ, ਪੂਰਾ ਸਾਰਾ ਥੱਲੇ ਬਿਲਕੁਲ ਵਿਛਿਆ ਪਿਆ। ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਨਾਲ ਗੜੇਮਾਰੀ ਵੀ ਹੋਈ ਆ ਕਾਫੀ ਇੱਥੇ ਸਾਡੇ ਤਾਂ ਮਲੇਰਕੋਟਲੇ ਏਰੀਏ ਵਿੱਚ ਕਾਫੀ ਗੜੇਮਾਰੀ ਸੀ। ਤੇ ਕੱਲ੍ਹ ਇੱਥੇ ਵੀ ਤਕਰੀਬਨ 5, 5:15 ਵਜੇ ਤੱਕ ਸ਼ਾਮ ਨੂੰ ਮੀਂਹ ਪੈਂਦਾ ਰਿਹਾ ਕਾਫੀ ਹੱਦ ਤੱਕ।
ਬਹੁਤ ਜਿਹਨੂੰ ਜ਼ਿਆਦਾ ਬਰਸਾਤ ਕਹਿੰਦੇ ਆ ਵੀ ਉਹ ਬਰਸਾਤ ਹੋਈ ਆ ਕੱਲ੍ਹ ਇੱਥੇ। ਤਕਰੀਬਨ ਇੱਕ ਰਾਤ ਇੱਕ ਦਿਨ ਪੂਰਾ ਵਧੀਆ ਮੀਂਹ ਪਿਆ, ਬਹੁਤ ਜ਼ਿਆਦਾ। ਤੇ ਲੋਕਾਂ ਦੇ ਵਿੱਚ ਉਹੀ ਪਹਿਲਾਂ ਵਾਲਾ ਪਿਛਲੇ ਵਾਰ ਵਾਲਾ ਡਰ ਵੀ ਸੀ ਕਿਤੇ ਨਾ ਕਿਤੇ, ਜਦੋਂ ਘਰਾਂ ਦਾ ਨੁਕਸਾਨ ਹੋਇਆ ਬਹੁਤ ਜ਼ਿਆਦਾ। ਤੇ ਉਹਨਾਂ ਦੇ ਨਾਲ ਨਾਲ ਮੈਂ ਤੁਹਾਨੂੰ ਦਿਖਾ ਰਿਹਾ ਹੋਰ ਜਿਹੜੇ ਆਪਣੇ ਨਾਖਾਂ ਦੇ ਵਿੱਚ ਪਿਆਜ਼ ਲਾਏ ਸੀ ਆਪਾਂ, ਉਹਦਾ ਵੀ ਬਹੁਤ ਜ਼ਿਆਦਾ ਨੁਕਸਾਨ ਆ। ਬਹੁਤ ਸੋਹਣਾ ਪਿਆਜ਼ ਹੋਇਆ ਸੀ। ਆਹ ਦੇਖੋ ਤੁਸੀਂ ਕਿਵੇਂ ਪਾਣੀ ਖੜ੍ਹਾ ਦੂਰ ਦੂਰ ਤੱਕ, ਹੋ ਜਿੱਥੇ ਤੱਕ ਘਰ ਤੁਹਾਨੂੰ ਦਿਸਦਾ। ਥੋੜ੍ਹਾ ਜਿਹਾ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ। ਪੂਰੇ ਤਕਰੀਬਨ ਡੁੱਬੇ ਪਈਆਂ ਸੀ ਬਿਲਕੁਲ ਇਹ ਪਿਆਜ਼। ਵੱਟਾਂ ਸਾਰਾ ਦੇਖੋ ਵੀ ਪਾਣੀ ਪਾਣੀ ਫਿਰਦਾ। ਪਿਆਜ਼ਾਂ 'ਤੇ ਵੀ ਬਹੁਤ ਅਸਰ ਹੋਇਆ। ਚਲੋ ਮੀਂਹ ਤਾਂ ਖੈਰ ਜਿਹੜਾ ਹੈਗਾ ਸੀ ਹੈਗਾ ਸੀ, ਜਿਹੜੀ ਨਾਲ ਗੜੇਮਾਰੀ ਹੋਈ ਆ ਉਹਦਾ ਜ਼ਿਆਦਾ ਅਸਰ ਹੈ। ਗੜੇਮਾਰੀ ਨੇ ਪਿਆਜ਼ਾਂ 'ਤੇ ਕਾਫੀ ਅਸਰ ਕਰਿਆ। ਦੇਖੋ ਵੀ ਥੱਲੇ ਬਹੁਤ ਭੰਨ ਤੋੜ ਹੋਈ ਹੋਈ ਹੈ ਇਹਨਾਂ ਦੀ, ਕਿਉਂਕਿ ਇਹ ਬਹੁਤ ਨਾਜ਼ੁਕ ਹੁੰਦਾ ਹੈ। ਆਹ ਦੇਖੋ ਅੰਬਾਂ ਵਾਲਾ ਵੀ ਤੁਹਾਨੂੰ ਦੇਖੋ ਇੱਧਰ ਜਿਹੜੇ ਅੰਬਾਂ ਦੇ ਵਿੱਚ ਆਪਣੇ ਪਿਆਜ਼ ਇੱਧਰ ਵਾਲੇ ਬਾਗ ਦੇ ਵਿੱਚ ਪਿਆਜ਼ ਸੀ, ਦੇਖੋ ਤੁਸੀਂ ਕਿੰਨਾ ਬੁਰਾ ਹਾਲ ਆ, ਅਜੇ ਵੀ ਪਾਣੀ ਬਹੁਤ ਜ਼ਿਆਦਾ ਖੜ੍ਹਾ। ਤੁਹਾਨੂੰ ਥੋੜ੍ਹਾ ਜਿਹਾ ਮੈਂ ਜ਼ੂਮ ਕਰਕੇ ਦਿਖਾ ਦਿੰਦਾ, ਦੇਖੋ ਵੀ ਕਿੰਨਾ ਬੁਰਾ ਹਾਲ ਹੈ। ਇਹਦੀ ਵੀ ਬਹੁਤ ਜ਼ਿਆਦਾ ਪਿਆਜ਼ ਦਾ, ਖਾਸ ਕਰਕੇ ਪਿਆਜ਼ 'ਤੇ ਬਹੁਤ ਅਸਰ ਪੈ ਗਿਆ। ਆਲੂਆਂ ਦਾ ਹੈਗਾ ਹੀ ਹੈਗਾ, ਕਿਉਂਕਿ ਆਲੂ ਵੀ ਨਾਜ਼ੁਕ ਨੇ, ਪਿਆਜ਼ ਵੀ ਨਾਜ਼ੁਕ ਹੈ। ਬਹੁਤ ਜ਼ਿਆਦਾ ਅਸਰ ਹੈ। ਪਤਾ ਨਹੀਂ ਕੀ ਮਹਾਰਾਜ ਦੀ ਕਰੋਪੀ ਆ, ਹਰੇਕ ਸਾਲ ਬਸ ਫਸਲਾਂ ਦੇ ਉੱਤੇ ਕੋਈ ਨਾ ਕੋਈ ਮੁਸੀਬਤ ਆਉਂਦੀ ਰਹਿੰਦੀ ਆ। ਬਾਕੀ ਤੁਸੀਂ ਕਮੈਂਟ ਕਰਕੇ ਸਾਨੂੰ ਦੱਸੋ ਵੀ ਕਿੱਥੇ ਕਿੱਥੇ ਕਿਹੜੀ ਕਿਹੜੀ ਜਗ੍ਹਾ 'ਤੇ ਕਿੰਨਾ ਕਿੰਨਾ ਕੁ ਮੀਂਹ ਪਿਆ। ਬਾਕੀ ਬਲੌਗ ਦੇਖਣ ਲਈ ਧੰਨਵਾਦ ਜੀ, ਮਿਹਰਬਾਨੀ। ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।